ਉਦੋਂ ਇਹ ਸੀ ਦਿੱਲੀ ਦਾ ਫਰੁੱਖਸੀਅਰ। ਹੁਣ ਮਾਈ ਨਾਲੇ ਰੋਏ, ਨਾਲੇ ਪਿੱਟੇ, ਨਾਲੇ ਅਸੀਸਾਂ ਵੀ ਦੇਵੇ। ਉਹਨੇ ਚਿੱਠੀ ਲਿਖ ਦਿੱਤੀ, ਜੇ ਉਹ ਕਹਿ ਦੇ ਤੇਰਾ ਬੇਟਾ ਮੈਂ ਸਿੱਖ ਨਹੀਂ ਤੇ ਉਹਨੂੰ ਛੱਡ ਦਿੱਤਾ ਜਾਏ। ਮੋਹਰ ਲਾ ਦਿੱਤੀ, ਦਸਖਤ। ਹੁਣ ਦਿੱਲੀ ਦੇ ਰਾਜੇ ਦੇ ਦਸਖਤ ਹੋਣ, ਮੋਹਰ ਲੱਗੀ ਹੋਵੇ ਚਿੱਠੀ ਤੇ, ਤੇ ਨੌਕਰਾਂ ਦੀ ਕੀ ਹਿੰਮਤ ਹੈ ਭਾਈ ਹਿੱਲ ਜਾਣ ਕਿਤੇ। ਉਹ ਚਿੱਠੀ ਪੜ੍ਹੀ, ਵਾਹ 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 ਕਾਕਾ, ਇਹਨੂੰ ਕਹਿੰਦੇ ਚੰਗੇ ਭਾਗ, ਆ ਵੇਖ ਤੇਰੀ ਮਾਂ ਨੇ ਲਿਖਾਇਆ। ਉਹ ਕਹਿੰਦੀ ਚੱਲ ਬੇਟਾ ਘਰ ਚੱਲੀਏ। ਕਿ ਮੇਰਾ ਤਾਂ ਘਰ ਆਈ ਹੈ ਜਿੱਥੇ ਮੈਂ ਹਾਂ ਮੈਂ ਘਰ ਘੁਰ ਕਿੱਥੇ ਜਾਣਾ। ਨਹੀਂ, ਮੈਂ ਲਿਖਾ ਲਿਆਂਦਾ, ਤੂੰ ਕਹਿ ਦੇ ਮੈਂ ਸਿੱਖ ਨਹੀਂ। ਉਹ ਕਹਿੰਦਾ ਮਾਈ ਮੇਰੀ ਸੁਣ ਗੱਲ, ਮੈਂ ਤੇ ਸਿੱਖ ਹਾਂ, ਤੂੰ ਮੇਰੀ ਮਾਂ ਹੀ ਨਹੀਂ, ਕੰਮ ਮੁੱਕਾ, ਤੂੰ ਮੇਰੀ ਮਾਂ ਹੀ ਨਹੀਂ। ਉਹ ਲੱਗੀ ਸਿਰ ਪਲੋਸਣ, ਮੈਂ ਤੇਰੀ ਮਾਂ, ਇਹ ਹੈ ਬੂਆ। ਕਹਿੰਦੇ ਮਾਈ ਪਰਾਂ ਮਗਰੋਂ ਲਹੋ, ਸਵੇਰੇ ਸਵੇਰੇ ਖਰੇ ਕਿੱਥੋਂ ਆ ਗਈ। ਉਹ ਕਹਿੰਦੀ ਫਿਰ ਐ ਕਰ, ਰੱਬ ਨੂੰ ਜਾਮਨ ਲੈ ਕੇ ਆਪਣੀ ਮਾਂ ਤੇ ਪਿਓ ਦਾ ਨਾਂ ਦੱਸ। ਚਲਾਕ ਬੜੀ ਮਾਈ। ਉਹ ਕਹਿੰਦਾ ਰੱਬ ਜਾਮਨ, ਰੱਬ ਜਾਮਨ, ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ, ਵੱਢੋ ਮੇਰਾ ਸਿਰ। ਇੱਕ ਬੰਨੇ ਮੌਤ, ਨੰਗੀ ਕਿਰਪਾਨ, ਇੰਨਾ ਹੀ ਕਹਿਣਾ, ਜ਼ਿਆਦਾ ਨਹੀਂ। ਉਹ ਇਹ ਨਹੀਂ ਵੀ ਉੱਥੇ ਪੂਰੀ ਰਮਾਇਣ ਪੜ੍ਹਨੀ ਹੈ, ਕੋਈ ਚਾਰ ਵੇਦ ਪੜ੍ਹਨੇ ਨੇ, ਕਿ ਉੱਥੇ ਲੰਮਾ ਚੌੜਾ ਕਹਾਣੀ ਕਰਨੀ ਹੈ। ਦੋ ਹਰਫੀ ਗੱਲ ਕਹਿ ਦੇ ਸਿੱਖ ਨਹੀਂ ਤੇ ਜਾ ਕਾਕਾ। ਕਹਿੰਦਾ ਮੈਂ ਸਿੱਖ ਹਾਂ, ਸਾਹਮਣੇ ਕਿਰਪਾਨ। ਧੰਨ ਇਹੋ ਜਿਹੇ ਸਿੱਖ, ਆਪਣੇ ਬਜ਼ੁਰਗਾਂ ਵੱਲ ਵੇਖੀਏ ਕਿਹੋ ਜਿਹੇ ਹੁੰਦੇ ਸੀ। ਹੁਣ ਤੇ ਕਈਆਂ ਨੂੰ ਪੁੱਛਿਆ ਖੁਸ਼ੀ ਨਾਲ ਹੀ ਸਿਰ ਮਨਾਈ ਜਾਂਦੇ ਨੇ, ਖੁਸ਼ੀ ਨਾਲ ਹੀ। ਧੰਨਵਾਦ ਰੱਬ ਦਾ ਜਿਹੜਾ ਇਹਨਾਂ ਲੋਕਾਂ ਦਾ ਉਦੋਂ ਜਨਮ ਨਹੀਂ ਹੋਇਆ। ਮਿਸਲਾਂ ਦੇ ਟਾਈਮ, ਗੁਰੂਆਂ ਦੇ ਟਾਈਮ ਇੱਕ ਵੀ ਨਹੀਂ ਡੋਲਿਆ। ਇਹਨਾਂ ਦਾ ਜਨਮ ਉਦੋਂ ਹੋਇਆ ਜਦੋਂ ਆ ਚੰਗਾ ਖਲੜ ਜਿਹਾ ਪੈ ਗਿਆ, ਨਹੀਂ ਤੇ ਇਹਨਾਂ ਨੇ ਸਾਡਾ ਇਤਿਹਾਸ ਹੀ ਸਿੱਖਾਂ ਦਾ ਵਿਗੜ ਜਾਣਾ ਸੀ। ਉਹਨੇ ਖੜਿਆ ਇਹ ਮੇਰੀ ਮੰਮੀ ਅੱਜ ਅਸੀਂ ਕੀ ਸੁਣਾਉਂਦੇ। ਦੂਜੇ ਨੇ ਇਹਨੂੰ ਜੀ ਰਾਜ ਭਾਗ ਦਿੰਦੇ ਸੀ, ਇਹਨੂੰ ਆਹ ਦਿੰਦੇ ਸੀ, ਆਹ ਦਿੰਦੇ ਸੀ, ਇਹ ਵੀ ਵਿਕ ਗਿਆ ਜੀ। ਤੇ ਫਿਰ ਅਸੀਂ ਅੱਜ ਸਟੇਜਾਂ ਤੇ ਉਹ ਖਾਲਸੇ ਦੀਆਂ ਬਹਾਦਰੀਆਂ ਦੱਸਣ ਜੋਗੇ ਨਹੀਂ ਸੀ ਰਹਿਣਾ, ਵੀ ਇਹ ਤੇ ਟਕੇ ਟਕੇ ਪਿੱਛੇ ਵਿਕ ਜਾਂਦੇ। ਇਹਦੇ ਨਾਲ ਤਿੰਨਾਂ ਚੋਂ ਨਾ 13 ਚ ਜਿੰਨਾ ਵੀ ਹਿੰਦੁਸਤਾਨ ਚ ਪ੍ਰਚਾਰ ਹੋ ਰਿਹਾ ਐ ਠੋਸ, ਅਸੀਂ ਸਿੱਖ, ਅਸੀਂ ਖਾਲਸੇ, ਅਸੀਂ ਡੋਲਦੇ ਨਹੀਂ। ਜੇ ਮਰਨ ਦੀ ਵਾਰੀ ਆ ਜੇ ਮਾਂ ਵੀ ਛੱਡ ਦਿੰਦੇ ਆ, ਅਸੀਂ ਇਹ ਨਹੀਂ ਕਹਿੰਦੇ ਅਸੀਂ ਗੁਰੂ ਦੇ ਸਿੱਖ ਨਹੀਂ, ਅਸੀਂ ਸਿੱਖ ਹਾਂ। ਇੱਕ ਮੈਂ ਹੋਰ ਖਿਮਾ ਮੰਗ ਲਾਂ, ਆ ਕਿਤੇ ਮੈਸੀਆਂ 'ਚ ਪੈ ਲਿਖ ਕੇ ਦੇ ਦੇਣਾ, ਕੈਨੇਡਾ ਅਮਰੀਕਾ ਵਾਲੇ ਵੀ ਇੱਥੇ ਕਹੋ ਅਸੀਂ ਸਿੱਖ ਨਹੀਂ, ਨਾ ਲਿਖ ਕੇ ਦੇ ਦੇਣਾ ਜੀ। ਬਾਹਰ ਜਾਣਾ ਚਾਹੀਦਾ ਬਸ, ਛੱਡਿਆ ਦੇਸ਼, ਮਾਂ ਵੀ ਛੱਡੀ, ਲਿਖ ਕੇ ਦੇ ਦੇਣਗੇ ਨਲੱਜ ਕਿ ਅਸੀਂ ਸਿੱਖ ਨਹੀਂ। ਫਿਰ ਇਹਨਾਂ ਦੀ ਤੁਲਨਾ ਉਹਨਾਂ ਨਾਲ ਕਰਾਂਗੇ। ਉਹਨਾਂ ਸਿਰ ਤੇ ਦੇਸ਼ ਚੱਲਣ ਡਿਆ ਜੇ ਜਿਨ੍ਹਾਂ ਸ਼ਹੀਦੀਆਂ ਦਿੱਤੀਆਂ ਤੇ ਬੰਦਗੀਆਂ ਕੀਤੀਆਂ, ਇਹਨਾਂ ਸਿਰ ਤੇ ਨਹੀਂ ਜੇ ਚੱਲਣ ਡਿਆ ਮਾਇਆ ਧਾਰੀਆਂ ਦੇ।
ਉਹਨਾਂ ਸਿਰ ਤੇ ਸਾਡੀ ਕੌਮ ਚੱਲਣ ਡਈ ਜੇ। ਖਾਲਸਿਆਂ ਦੇ, ਸੂਰਮਿਆਂ ਦੇ, ਬਹਾਦਰਾਂ ਦੇ ਮਤ ਕੋਈ ਰਹੇ ਭੁਲੇਖੇ 'ਚ। ਉਹ ਗੁਰੂ ਦੇ ਸਿੱਖ ਸਨ, ਗੁਰੂ ਨਾਨਕ ਦੇ ਪਿਆਰੇ ਸਨ, ਮਰ ਭਾਵੇਂ ਜਾਣ ਡੋਲਦੇ ਹੀ ਨਹੀਂ। ਤੁਸੀਂ ਸੁਣਿਆ ਬੜਾ ਇਤਿਹਾਸ, ਮੈਂ ਕੋਈ ਜ਼ਿਆਦਾ ਤਾਂ ਨਹੀਂ ਪੜ੍ਹਿਆ ਵੀ ਮੈਂ ਕੋਈ ਜ਼ਿਆਦਾ ਖੋਜ ਕਰ ਲਈ ਹੈ। ਉਹੋ ਹੀ ਹੈ। ਇੱਥੇ 11,000 ਸ਼ਹੀਦ ਹੋ ਗਿਆ, ਆ ਘੱਲੂਘਾਰਾ, ਇੱਥੇ ਇੰਨੇ, ਇੱਥੇ ਇੰਨੇ ਹਜ਼ਾਰ, ਇੱਥੇ ਇੰਨੇ ਹਜ਼ਾਰ, ਊਠਾਂ ਤੇ ਬੱਧੇ ਜਾ ਰਹੇ ਨੇ, ਦਰਿਆ ਚੋਂ ਲੰਘ ਰਹੇ ਨੇ, ਪੈਰਾਂ ਤੇ ਪੱਟੀਆਂ ਬੱਧੀਆਂ, ਸੜਿਆ ਰੇਤਾ ਤੇ ਸ਼ਬਦ ਪੜ੍ਹਦੇ ਜਾ ਰਹੇ ਨੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਪੜ੍ਹਦੇ ਜਾ ਰਹੇ ਨੇ। ਇੱਕ ਵੀ ਨਹੀਂ ਡੋਲਿਆ। ਕਿਉਂ? ਉਹਨਾਂ ਨੂੰ ਪਤਾ ਕਸੌਟੀ ਲੱਗੀ ਹੋਈ ਹੈ ਤੇ ਪਾਸ ਹੋ ਗਏ ਸਾਰੇ। ਬੋਲਿਆ ਕਰੋ, ਜਦੋਂ ਲੱਗਦੀ ਏ ਰਾਮ ਕਸੌਟੀ ਤੇ ਮਰ ਜੀਵੜੇ ਜੀ, ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਕਬੀਰ ਕਸੌਟੀ ਰਾਮ ਕੀ,
ਰਾਮ ਕੀ ਝੂਠਾ ਟਿਕੇ ਨ ਕੋਏ,
ਰਾਮ ਕਸੌਟੀ
ਸਹਿ ਜੋ ਮਰ ਜੀਵਾ ਹੋਏ।
ਮੁਰਦਾ ਹੋਏ ਮਰੀਦ। ਇਹੋ ਜਿਹਾ ਸਿੱਖ ਕਿਤੇ ਸੋਚਦਾ ਵੀ ਨਹੀਂ ਕਿ ਮੈਂ ਧਰਮ ਛੱਡਦਾ, ਮੈਂ ਸਿੱਖੀ ਛੱਡਦਾ, ਸੋਚਦਾ ਵੀ ਨਹੀਂ।